ਅੱਜ ਜ਼ਿਲ੍ਹਾ ਮੋਗਾ ਵੱਲੋਂ ਸਾਡੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ KMM ਨਾਲ ਸੰਬੰਧਿਤ ਹੈ ਜਾਂ ਗੈਰ ਰਾਜਨੀਤਿਕ ਜਿਹੜਾ ਸੰਯੁਕਤ ਕਿਸਾਨ ਮੋਰਚਾ ਉਹਨਾਂ ਨਾਲ ਸੰਬੰਧਿਤ ਹੈ, ਦੋਨੋਂ ਫੋਰਮਾਂ ਦੇ ਜਿਹੜੇ ਜਥੇਬੰਦੀਆਂ ਵਾ, ਉਹਨਾਂ ਵੱਲੋਂ ਸਾਂਝੀ ਮੀਟਿੰਗ ਕੀਤੀ ਗਈ ਹੈ ਤੇ ਮੀਟਿੰਗ ਦੇ ਜਿਹੜੇ ਦਿੱਤੇ ਫੈਸਲੇ ਆ ਉਹ ਤੁਹਾਡੇ ਅਗਾੜੀ ਅਸੀਂ ਰੱਖ ਦਿੰਦੇ ਹਾਂ। ਮੈਂ ਤੁਆਰਫ ਕਰਾ ਦਿੰਦਾ ਵਾਂ, ਇਹ ਪ੍ਰਧਾਨ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਜ਼ਿਲ੍ਹੇ ਦੇ ਕ੍ਰਾਂਤੀਕਾਰੀ ਦੇ, ਜਿਸ ਤਰ੍ਹਾਂ ਇਹ ਖੋਸੇ ਵੱਲੋਂ ਨੇ ਪ੍ਰਧਾਨ ਜੀ ਮੁੱਖ ਬੁਲਾਰਾ, ਇਸੇ ਤਰ੍ਹਾਂ ਹੀ ਬ੍ਰਹਮਕੇ ਵੱਲੋਂ ਪ੍ਰਧਾਨ ਜੀ ਆ ਰੰਡਿਆਲੇ ਤੋਂ, ਏਕਤਾ ਆਜ਼ਾਦ ਵੱਲੋਂ ਆ ਪ੍ਰਧਾਨ ਜੀ ਲਖਬੀਰ ਸਿੰਘ, ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸੂਬੇ ਦੇ ਜਨਰਲ ਸਕੱਤਰ ਰਣਬੀਰ ਸਿੰਘ ਰਾਣਾ ਵਾ ਤੇ ਸੀਨੀਅਰ ਸੂਬਾ ਆਗੂ ਸਤਨਾਮ ਸਿੰਘ ਪੰਨੂ। ਜਥੇਬੰਦੀਆਂ ਵੱਲੋਂ ਫੈਸਲਾ ਕੀਤਾ ਗਿਆ ਵਾ ਕਿ 31 ਮਾਰਚ ਨੂੰ ਜਦੋਂ ਪੂਰੇ ਪੰਜਾਬ ਦੇ ਵਿੱਚ ਦੋਨਾਂ ਫੋਰਮਾਂ ਵੱਲੋਂ ਮੰਤਰੀਆਂ ਤੇ ਐਮਐਲਏ ਦੇ ਘਰਾਂ ਅੱਗੇ ਧਰਨੇ ਦੇਣ ਦਾ ਐਲਾਨ ਕੀਤਾ ਗਿਆ ਸੀ ਜ਼ਬਰ ਦੇ ਵਿਰੋਧ ਦੇ ਵਿੱਚ, ਜੋ ਜ਼ਬਰ ਭਗਵੰਤ ਮਾਨ ਦੀ ਸਰਕਾਰ ਨੇ ਕੀਤਾ, ਵਿਸ਼ਵਾਸਘਾਤ ਕਰਕੇ 19 ਮਾਰਚ ਨੂੰ ਜਿਹੜੀ ਕੇਂਦਰੀ ਮੰਤਰੀਆਂ ਨਾਲ ਮੀਟਿੰਗ ਚੱਲ ਰਹੀ ਸੀ ਉਹਦੇ ਵਿੱਚ ਸਾਡੇ ਕਿਸਾਨ ਆਗੂ ਨੂੰ ਗ੍ਰਿਫਤਾਰ ਕੀਤਾ ਤੇ ਖਨੌਰੀ ਤੇ ਸ਼ੰਭੂ ਬਾਰਡਰ ਤੇ ਜ਼ਬਰ ਕਰਕੇ ਬੀਬੀਆਂ ਤੇ ਕਿਸਾਨਾਂ ਤੇ ਮਜ਼ਦੂਰਾਂ ਤੇ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਤੇ ਉੱਥੇ ਜਿੰਨਾ ਸਮਾਨ ਆ ਸਾਰਾ ਚੋਰੀ ਕਰਾਇਆ, ਪੁਲਿਸ ਨੇ ਕਰਾਇਆ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਆ ਉੱਥੋਂ ਦੇ ਜਾਂ ਹੋਰ ਆ ਉਹਨਾਂ ਦੇ ਹੈਗੇ ਆ, ਉਹਨਾਂ ਨੇ ਕਰਾਇਆ ਰਲ ਮਿਲ ਕੇ। ਉਹਦਾ ਜ਼ਬਰ ਕੀਤਾ ਗਿਆ। ਜਾਂ ਸਾਡੇ ਬਲਵੰਤ ਸਿੰਘ ਬ੍ਰਹਮਕੇ ਜਿਹੜਾ ਆਗੂ ਸੀ ਉੱਥੇ ਮੋਰਚੇ ਤੇ ਮੌਜੂਦ ਉਸ ਟਾਈਮ ਤੇ 19 ਮਾਰਚ ਨੂੰ, ਉਹਨੂੰ ਕੁੱਟਮਾਰ ਕੀਤੀ ਗਈ, ਕੁੱਟਮਾਰ ਕੀਤੀ ਗਈ। ਹਰਪ੍ਰੀਤ ਸਿੰਘ ਜਿਹੜਾ SHO ਆ ਸ਼ੰਭੂ ਥਾਣੇ ਦਾ, ਉਸ ਦੇ ਖਿਲਾਫ ਸਾਡੇ ਧਰਨੇ ਸੀ ਜੋ ਕਰੋੜਾਂ ਰੁਪਏ ਨੁਕਸਾਨ ਹੋਇਆ ਭਰਪਾਈ ਵਾਸਤੇ। ਤੇ ਉਹਦੇ ਜਿਹੜੇ ਧਰਨੇ ਦਿੱਤੇ ਗਏ ਪੂਰੇ ਪੰਜਾਬ 'ਚੋਂ ਧਰਨੇ ਲੱਗੇ। ਲਾਡੀ ਢੋਸ ਜੋ ਦਵਿੰਦਰਜੀਤ ਸਿੰਘ ਲਾਡੀ ਢੋਸ ਆਮ ਆਦਮੀ ਪਾਰਟੀ ਦਾ ਹਲਕਾ ਧਰਮਕੋਟ ਦਾ MLA, ਉਹਨਾਂ ਦੇ ਘਰ ਅੱਗੇ ਸ਼ਾਂਤੀਪੂਰਨ ਤਰੀਕੇ ਨਾਲ ਕਿਸਾਨ ਗਏ ਆ ਸਾਰੀਆਂ ਜਥੇਬੰਦੀਆਂ ਦੇ, ਉੱਥੇ ਜਾ ਕੇ ਧਰਨਾ ਦਿੱਤਾ। ਜਦੋਂ ਧਰਨਾ ਉੱਥੇ ਘੰਟਾ ਚੱਲ ਗਿਆ, ਉਸ ਤੋਂ ਬਾਅਦ ਇਹ ਲਾਡੀ ਢੋਸ ਜਿਹੜਾ MLA ਆਪਣੇ ਗੁੰਡੇ ਲਿਆਉਂਦਾ, 50, 60, 70 ਹਥਿਆਰਬੰਦ ਹੋ ਕੇ ਆਉਂਦੇ ਆ, ਆਣ ਕੇ ਤੇ ਸਾਡੇ ਧਰਨਾਕਾਰੀਆਂ ਤੇ ਹਮਲਾ ਕਰਦੇ। ਹਮਲਾ ਕਰਕੇ ਤਿੰਨ ਚਾਰ ਕਿਸਾਨਾਂ ਨੂੰ ਧੂਹ ਕੇ ਅੰਦਰ ਲੈ ਜਾਂਦੇ, ਉਹਨਾਂ ਦੇ ਮੋਬਾਈਲ ਖੋਹਦੇ ਆ, ਉਹਨਾਂ ਦਾ ਸਪੀਕਰ ਉੱਥੋਂ ਤੋੜਦੇ ਆ ਤੇ ਸਾਰਾ ਉੱਥੋਂ ਧਰਨਾ ਖਦੇੜ ਕੇ, ਥੋੜੇ ਬੰਦੇ ਸੀਗੇ, ਧਰਨਾ ਖਦੇੜ ਕੇ ਉਹਨਾਂ ਨੂੰ ਪਾਸੇ ਜਿਹੜਾ ਵਾ ਪਾਸੇ ਉੱਥੇ ਪਿਛਾਂਹ ਭੇਜ ਦਿੰਦੇ ਆ। ਕਿ ਇਹ ਕੀਤੀ ਆ ਗੁੰਡਾਗਰਦੀ, ਇਹ ਬਹੁਤ ਵੱਡੀ ਗੁੰਡਾਗਰਦੀ ਜੋ ਐਮਐਲਏ ਨੇ ਕੀਤੀ ਹੈ, ਇਹਦੀ ਸਾਰੀਆਂ ਜਥੇਬੰਦੀਆਂ ਦੋਨੋਂ ਫੋਰਮਾਂ ਵੱਲੋਂ ਅਸੀਂ ਉਹਦੀ ਨਿੰਦਿਆ ਕਰਦੇ ਹਾਂ। ਇਹ ਭਗਵੰਤ ਮਾਨ ਜੋ ਕਹਿੰਦਾ ਹੁੰਦਾ ਸੀ ਸਾਡੀ ਸਰਕਾਰ ਲੋਕ ਪਿੰਡਾਂ 'ਚ ਚੱਲਣੀ ਆ, ਅਸੀਂ ਲੋਕਾਂ ਦੇ ਆਂ, ਕਿਸਾਨਾਂ ਦੇ ਆ। ਇਹ ਵੀ ਕਹਿੰਦਾ ਹੁੰਦਾ ਵੀ ਸ਼ੰਭੂ ਖਨੌਰੀ ਜਿਹੜੇ ਕਿਸਾਨ ਬੈਠੇ ਆ, ਜੇ ਇਹਨਾਂ ਨੂੰ ਦਿੱਲੀ ਨਹੀਂ ਜਾਣ ਦਿੰਦੇ ਤਾਂ ਹਰਿਆਣਾ ਸਰਕਾਰ ਨੇ ਸੜਕਾਂ ਰੋਕੀਆਂ, ਜੇ ਦਿੱਲੀ ਨਹੀਂ ਜਾਣਾ ਇਹਨਾਂ ਤਾਂ ਫਿਰ ਲਾਹੌਰ ਜਾਣ ਆਪਣੀਆਂ ਮੰਗਾਂ ਵਾਸਤੇ। ਉਹ ਅੱਜ ਜੋ ਭਗਵੰਤ ਮਾਨ ਦੀ ਸਰਕਾਰ ਆ, ਅਸਲ ਭਗਵੰਤ ਮਾਨ ਕੋਈ ਮੁੱਖ ਮੰਤਰੀ ਹੈ ਹੀ ਨਹੀਂ, ਅਸਲ ਕੇਜਰੀਵਾਲ ਸੁਪਰ ਮੁੱਖ ਮੰਤਰੀ ਆ। ਉਹ ਜੋ ਤੋਂ ਕਰ ਰਿਹਾ, ਉਹਦੀ ਸ਼ਾਇਦ ਸਾਰਾ ਕੁਝ ਹੋ ਰਿਹਾ। ਸੁਪਰ ਮੁੱਖ ਮੰਤਰੀ ਕੇਜਰੀਵਾਲ ਦੇ ਕਹਿਣ ਦੇ ਉੱਤੇ ਹੀ ਦਵਿੰਦਰਜੀਤ ਸਿੰਘ ਜਿਹੜਾ ਲਾਡੀ ਢੋਸ ਆ ਜਿਹੜਾ, ਉਸ ਨੇ ਗੁੰਡਾਗਰਦੀ ਕੀਤੀ ਹੈ। ਇਹਨਾਂ ਨੂੰ ਸੱਤਾ ਤੇ ਪੈਸੇ ਦਾ ਨਸ਼ਾ ਚੜ੍ਹਿਆ ਹੋਇਆ, ਜਿਸ ਤਰ੍ਹਾਂ ਨਾਲ ਭ੍ਰਿਸ਼ਟਾਚਾਰ ਚਲਾਇਆ ਹੋਇਆ ਪੂਰੇ ਪੰਜਾਬ ਦੇ ਵਿੱਚ ਇਹਦੇ ਮੰਤਰੀਆਂ ਨੇ, ਇਹਦੇ ਐਮਐਲਏ ਨੇ, ਇਹਦੀ ਅਫਸਰਸ਼ਾਹੀ ਨੇ, ਉਹ ਲੋਕਾਂ ਦੇ ਸਾਹਮਣੇ ਸਾਰਾ ਕੁਝ, ਸਾਨੂੰ ਦੱਸਣ ਦੀ ਲੋੜ ਨਹੀਂ ਹੈ। ਇਸ ਕਰਕੇ ਇਹਦੇ ਖਿਲਾਫ ਸਾਰੀਆਂ ਜਥੇਬੰਦੀਆਂ ਨੇ ਅੱਜ ਜੋ ਫੈਸਲਾ ਕੀਤਾ ਉਹ ਇਹ ਆ ਵੀ 11 ਅਪ੍ਰੈਲ ਨੂੰ 11 ਕਿਸਾਨ ਮਜ਼ਦੂਰ ਬੀਬੀਆਂ ਸਾਰੀਆਂ ਜਥੇਬੰਦੀਆਂ ਦੀ ਅਗਵਾਈ ਹੇਠ ਜਿਹੜੀਆਂ ਤੁਹਾਨੂੰ ਦੱਸਤੀਆਂ, ਉਹ ਦੋਨਾਂ ਫੋਰਮਾਂ ਦੀਆਂ ਧਰਨਾ ਦਿਆਂਗੇ, ਉਹਦੇ ਘਰ ਅੱਗੇ ਧਰਨਾ ਦਿਆਂਗੇ। ਉੱਥੇ ਸਾਡੀ ਮੰਗ ਹੋਊਗੀ, ਇੱਕ ਤੇ ਲਾਡੀ ਢੋਸ ਜੋ ਹਲਕੇ ਦਾ ਐਮਐਲਏ ਆ, ਲੋਕਾਂ ਦੀਆਂ ਵੋਟਾਂ ਨਾਲ ਬਣਿਆ ਵਾ, ਉਹਨਾਂ ਨੂੰ ਵੋਟ ਇਸ ਕਰਕੇ ਪਾਈ ਸੀ ਕਿ ਇਹ ਸਾਡੇ ਜਿਹੜੇ ਆ ਸਾਡੇ ਹੱਕ ਹਕੂਕਾਂ ਦੀ ਰੱਖਿਆ ਕਰਨਗੇ, ਸਾਡੀ ਆਵਾਜ਼ ਉਠਾਉਣਗੇ। ਅੱਜ ਆਵਾਜ਼ ਉਠਾਉਣ ਦੀ ਉਹਨਾਂ ਦੀ ਆਵਾਜ਼ ਦਬਾਈ ਜਾ ਰਹੀ ਹੈ। ਉਹਦੇ ਆਪਣੇ ਘਰ ਅਗਾੜੀ ਨਹੀਂ ਜਾਣ ਦਾ ਜਿਹੜਾ ਵਾ, ਉੱਥੋਂ ਉਹਨੇ ਧਰਨਾ ਉਠਾਇਆ, ਉਹਨਾਂ ਦੀ ਆਵਾਜ਼ ਦਬਾਈ ਹੈ। ਹੋਰ ਤੇ ਆਵਾਜ਼ ਤੇ ਕੀ ਉਠਾਉਣੀ ਹੈ। ਦੂਸਰੇ ਬੰਨੇ ਜਿਹੜਾ ਪਿੰਡਾਂ ਦੇ ਵਿੱਚ ਜਿਹੜਾ ਆਣ ਕੇ ਲੋਕਾਂ ਨਾਲ ਵਿਸ਼ਵਾਸ ਕਰਦੇ, ਵਿਸ਼ਵਾਸ ਦਿੰਦੇ ਸੀ ਕਿ ਅਸੀਂ ਵੇਖੋ ਅਸੀਂ ਬਦਲਾਅ ਲਿਆਉਣਾ ਵਾ, ਸਾਡੀ ਅਕਾਲੀਆਂ ਕਾਂਗਰਸ ਸਰਕਾਰ ਨਹੀਂ ਹੋਊਗੀ, ਉਹ ਅੱਜ ਲੋਕਾਂ ਦੇ ਸਾਹਮਣੇ ਆ ਗਿਆ। ਜਿਸ ਤਰ੍ਹਾਂ ਦੀ ਅਕਾਲੀ ਦਲ ਦੀ ਭਾਜਪਾ ਦੀ ਸਰਕਾਰ ਸੀ, ਉਸ ਤਰ੍ਹਾਂ ਦੀ ਕਾਂਗਰਸ ਦੀ, ਉਸ ਤਰ੍ਹਾਂ ਦੀ ਇਹਨਾਂ ਦੀ, ਕੋਈ ਫਰਕ ਨਹੀਂ ਹੁੰਦਾ, ਇੱਕ ਖਾਸਾ ਵਾ। ਇਹ ਸਟੇਟ ਦਾ ਇੱਕ ਹੀ ਖਾਸਾ ਹੁੰਦਾ ਵਾ, ਇੱਕੇ ਤਰ੍ਹਾਂ ਇਹ ਪ੍ਰਬੰਧ ਚੱਲ ਰਿਹਾ ਵਾ। ਇਸ ਕਰਕੇ ਅੱਜ ਪਿੰਡਾਂ ਦੇ ਵਿੱਚ ਭਾਰੀ ਵਿਰੋਧ ਹੋ ਰਿਹਾ ਤੇ 11 ਅਪ੍ਰੈਲ ਨੂੰ ਸਾਰੇ ਇਹਦੇ ਹਲਕੇ ਚੋਂ ਹਜ਼ਾਰਾਂ ਲੋਕ ਕਿਸਾਨ ਮਜ਼ਦੂਰ ਬੀਬੀਆਂ ਦੇ ਅਗਾੜੀ ਧਰਨਾ ਦੇਣ ਆਉਣਗੇ। ਤੇ ਸਾਡੀ ਮੰਗ ਹੋਊਗੀ, ਇੱਕ ਤਾਂ ਉਹ ਜੋ ਉਹਨਾਂ ਕੀਤਾ ਵਾ, ਉਹਦੀ ਮਾਫੀ ਮੰਗਣ ਸਾਰੀ ਜਨਤਾ ਤੋਂ, ਆਪਣੇ ਹਲਕਾ ਧਰਮਕੋਟ ਤੋਂ ਵੀ ਤੇ ਪੰਜਾਬ ਵਾਸੀਆਂ ਤੋਂ ਵੀ। ਦੂਜੇ ਨੰਬਰ ਉੱਤੇ ਅਸੀਂ ਇਹ ਮੰਗ ਕਰਾਂਗੇ, ਜੇ ਜੋ ਵੀ ਇਹਨਾਂ ਨੇ ਅੱਜ ਤੱਕ ਚੱਲ ਆ ਚੱਲ ਜੋ ਕੋਈ ਜਾਇਦਾਦਾਂ ਬਣਾਈਆਂ ਵਾ, ਉਹਨਾਂ ਦੀ ਇੱਕ ਇਨਕੁਆਇਰੀ ਹੋਵੇ ਵੀ ਜਿਹੜੀਆਂ ਇਹਨਾਂ ਦੀ ਜਾਇਜ਼ ਕਿਹੜੀਆਂ ਵਾ ਤੇ ਨਜਾਇਜ਼ ਕਿਹੜੀਆਂ, ਉਹਨਾਂ ਦੇ ਹੋ ਕੇ ਜੇਕਰ ਇਨਕੁਆਇਰੀ 'ਚ ਪਾਏ ਜਾਣ ਦੋਸ਼ੀ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਇਸੇ ਤਰੀਕੇ ਦੇ ਨਾਲ ਭਗਵੰਤ ਮਾਨ ਦੀ ਸਰਕਾਰ ਜਿਹੜੀ ਉਹ ਆਪਣੇ ਤੌਰ ਤੇ ਮਾਫੀ ਮੰਗੇ ਤੇ ਇਹ ਹੋਰ ਵੀ ਜੋ ਵੀ ਇਹ ਜ਼ਬਰ ਕਰ ਰਹੇ ਆ ਜਾਂ ਜਿਸ ਤਰੀਕੇ ਦਾ ਵਿਵਹਾਰ ਕੀਤਾ ਇਹਨਾਂ ਨੇ ਪੰਚਾਇਤ ਇਲੈਕਸ਼ਨਾਂ 'ਚ ਜਾਂ ਉਸ ਤੋਂ ਬਾਅਦ ਲੋਕਾਂ ਨਾਲ ਕੀਤਾ, ਉਹ ਵੀ ਸਾਰੇ ਲੋਕ ਉਹਦੇ ਨਾਲ ਆਪਣੀ ਆਵਾਜ਼ ਉਠਾਉਣਗੇ। ਜਿਸ ਤਰੀਕੇ ਨਾਲ ਇਹ ਪਾਣੀ ਦਾ ਬਿੱਲ ਪਾਸ ਕਰ ਰਹੇ ਆ, ਜਲ ਰੋਕਥਾਮ ਬਿੱਲ ਪਾਸ ਕੀਤਾ 28 ਮਾਰਚ ਨੂੰ ਭਗਵੰਤ ਮਾਨ ਦੀ ਸਰਕਾਰ ਨੇ, ਉਹਦੇ ਖਿਲਾਫ ਆਵਾਜ਼ ਉਠਾਵਾਂਗੇ। ਉਹ ਪ੍ਰਦੂਸ਼ਣ ਜਿਹੜਾ ਵਾ ਇਹਨਾਂ ਨੇ ਕਰਨ ਦਾ ਉਹਨਾਂ ਨੂੰ ਹੱਕ ਦੇ ਦਿੱਤਾ, ਸੰਤਾਂ ਨੂੰ ਆਪਣਾ ਹੱਕ ਛੱਡਤਾ। ਉਹ ਜਿਹੜੇ ਅਪਰਾਧਿਕ ਪਰਚਾ ਹੁੰਦਾ ਸੀ, ਉਹਦੇ ਤੇ 6 ਸਾਲ ਦੀ ਸਜ਼ਾ ਹੁੰਦੀ ਸੀ, ਉਹ ਵੀ ਇਹਨਾਂ ਨੇ ਖਤਮ ਕਰਤੀ ਆ। ਜਿੰਨਾ ਮਰਜ਼ੀ ਹੁਣ ਪਾਣੀ ਬੋਰਾਂ 'ਚ ਥੱਲੇ ਵੀ ਕਰਨ ਤੇ ਦਰਿਆਵਾਂ ਡਰੇਨਾਂ 'ਚ ਵੀ ਪਾਉਣ। ਇਸੇ ਤਰੀਕੇ ਨਾਲ ਜਿਸ ਤਰੀਕੇ ਦੀ ਕਾਰਪੋਰੇਟਾਂ ਦੇ ਅੱਗੇ ਲੰਮੇ ਪੈ ਕੇ ਇਹ ਨੀਤੀ ਬਣਾ ਰਹੇ ਆ, ਉਹਨਾਂ ਦੇ ਹਵਾਲੇ ਸਾਰਾ ਪੰਜਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਜਿਸ ਤਰ੍ਹਾਂ ਪੰਜਾਬ ਦੇ ਜਿਹੜੇ ਹੱਕ ਆ, ਜਿਹੜੇ ਸੰਘੀ ਢਾਂਚਾ ਵਾ, ਉਹਦੀ ਤਬਾਹੀ ਕਰ ਰਹੇ ਆ। ਜਿਸ ਤਰੀਕੇ ਦੇ ਨਾਲ ਇਹਨਾਂ ਨੇ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਚੇਅਰਮੈਨ ਦੀਆਂ ਤਾਕਤਾਂ ਕੇਂਦਰ ਸਰਕਾਰ ਨੂੰ ਦੇ ਦਿੱਤੀਆਂ, ਹੁਣ ਸਨਅਤਾਂ ਨੂੰ ਮਨਜ਼ੂਰੀ ਵੀ ਕੇਂਦਰ ਸਰਕਾਰ ਦਊਗੀ, ਆਪਣਾ ਹੱਕ ਪੰਜਾਬ ਸਰਕਾਰ ਨੇ ਛੱਡਤਾ। ਇਹ ਸਾਰੀ ਜੋ ਵੀ ਇਹ ਜ਼ਬਰ ਕਰ ਰਹੇ ਆ, ਜਿਸ ਤਰ੍ਹਾਂ ਦੀਆਂ ਨੀਤੀਆਂ ਲੈ ਕੇ ਆ ਰਹੇ ਆ, ਪੰਜਾਬ ਦੇ ਲੋਕਾਂ ਨਾਲ ਇਹਦਾ ਵਾਸਤਾ ਕੋਈ ਨਹੀਂ। ਭਗਵੰਤ ਮਾਨ ਡੰਮੀ ਮੁੱਖ ਮੰਤਰੀ ਆ, ਸਾਰਾ ਜਿਹੜਾ ਕੇਜਰੀਵਾਲ ਚਲਾ ਰਿਹਾ। ਇਹ ਪਿੰਡਾਂ ਦੇ ਵਿੱਚ ਇਹਨਾਂ ਦਾ ਸਖਤ ਵਿਰੋਧ ਜਿਹੜਾ ਹੋ ਰਿਹਾ। ਆਉਣ ਵਾਲੇ ਸਮੇਂ 'ਚ ਹੋਰ ਇਹ ਦੋਨੋਂ ਫੋਰਮ ਮਿਲ ਕੇ ਤੇ ਵੱਡਾ ਐਲਾਨ ਵੀ ਕਰਨ ਜਾ ਰਹੇ ਆ ਕਿ ਪਿੰਡਾਂ 'ਚ ਇਹਨਾਂ ਨਾਲ ਕਿਸ ਤਰ੍ਹਾਂ ਨਜਿੱਠਣਾ ਵਾ। ਤੇ 11 ਤਰੀਕ ਨੂੰ ਅਸੀਂ ਵੱਡੇ ਪੱਧਰ ਤੇ ਜਿਹੜਾ ਧਰਨਾ ਵਾ ਦੇ ਕੇ ਆਪਣਾ ਜਿਹੜਾ ਵਾ ਜੋ ਕੀਤਾ ਵਾ, ਜ਼ਬਰ ਕੀਤਾ ਇਹਨੇ, ਜੋ ਉਦਣ ਲੋਕਾਂ ਤੇ ਆਪਣਾ ਜਿਹੜਾ ਗੁੰਡਾਗਰਦੀ ਕੀਤੀ ਆ, ਉਹਦਾ ਜਵਾਬ ਅਸੀਂ 11 ਤਰੀਕ ਨੂੰ ਇਹਦੇ ਬੂਹੇ ਅਗਾੜੀ ਧਰਨਾ ਲਾ ਕੇ ਉਹ ਦਿਆਂਗੇ।